ਜਲੰਧਰ ਜਿਮਣੀ ਚੋਣ ਨੂੰ ਲੈ ਕੇ ਅੱਜ VOTING ਪ੍ਰਕਿਰਿਆ ਚੱਲ ਰਹੀ ਹੈ ਤੇ ਇਸ ਸਭ ਦੇ ਵਿਚਕਾਰ ਸ਼ੀਤਲ ਅੰਗੁਰਾਲ ਵੱਲੋਂ ਇੱਕ ਸ਼ਖਸ ਨੂੰ ਫੜਿਆ ਗਿਆ ਤੇ ਮੌਕੇ ਤੇ ਹੀ ਉਸ ਦੇ ਬਾਰੇ ਸੀਪੀ ਜਲੰਧਰ ਨੂੰ ਇਤਲਾਹ ਦਿੱਤੀ ਗਈ। ਸ਼ੀਤਲ ਅੰਗੁਰਾਲ ਦਾ ਕਹਿਣਾ ਸੀਗਾ ਕਿ ਇਹ ਆਮ ਆਦਮੀ ਪਾਰਟੀ ਦੇ ਬਠਿੰਡਾ ਦਾ ਕਾਰਜਕਰਤਾ ਵਾ, ਬਠਿੰਡਾ ਦੇ ਯੂਥ ਵਿੰਗ ਦਾ ਪ੍ਰਧਾਨ ਹੈ, ਜੋ ਕਿ ਇੱਥੇ ਪੋਲਿੰਗ ਬੂਥਾਂ ਤੇ ਆ ਕੇ ਲੋਕਾਂ ਨੂੰ ਡਰਾਉਣ ਦੀ ਕੋਸ਼ਿਸ਼ ਕਰ ਰਿਹਾ ਤੇ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕਰ ਰਿਹਾ, ਜਿਸ ਨੂੰ ਲੈ ਕੇ ਲਾਈਵ ਹੋਏ ਸ਼ੀਤਲ ਅੰਗੁਰਾਲ ਨੇ ਵੱਡੇ ਐਲੀਗੇਸ਼ਨ ਪੰਜਾਬ ਦੇ ਵਿੱਚ ਕਾਨੂੰਨ ਵਿਵਸਥਾ ਨੂੰ ਲੈ ਕੇ ਖੜੇ ਕੀਤੇ। ਦੇਖੋ ਤਸਵੀਰਾਂ ਦੇ ਵਿੱਚ ਕਿਸ ਤਰ੍ਹਾਂ ਇਸ ਸ਼ਖਸ ਨੂੰ ਸ਼ੀਤਲ ਅੰਗੁਰਾਲ ਵੱਲੋਂ ਮੌਕੇ ਤੇ ਹੀ ਫੜਿਆ ਗਿਆ ਤੇ ਬਾਅਦ ਚੋਂ ਪੰਜਾਬ ਦੇ ਵਿੱਚ ਜਲੰਧਰ ਜਿਮਨੀ ਚੋਣ ਨੂੰ ਲੈ ਕੇ ਲਾਅ ਐਂਡ ਆਰਡਰ ਦੀ ਸਥਿਤੀ ਨੂੰ ਲੈ ਕੇ ਕੀ ਸਵਾਲ ਖੜੇ ਕੀਤੇ ਜਾ ਰਹੇ ਨੇ ਸ਼ੀਤਲ ਅੰਗੁਰਾਲ ਵੱਲੋਂ।
ਡਿਪਸਾ ਕਿੱਥੇ ਹੋ? ਮੈਂ ਮਾਡਲ ਸੀ, ਬਾਹਰਲੇ ਬੰਦੇ ਫੜੇ ਆ ਜੀ, ਬਠਿੰਡੇ ਦੇ ਬੰਦੇ ਲੋਕਾਂ ਨੂੰ ਧਮਕਾ ਰਹੇ ਵੋਟਾਂ ਲੋ।
ਕਾਰਡ ਕਿੱਥੇ ਦਾ? ਕਾਰਡ ਦਿਖਾਓ। ਗੁਰਦੁਆਰੇ ਦੇ ਕੋਲ ਮਾਡਲ ਗੁਰਦੁਆਰੇ ਕੋਲ।
ਹਾਂਜੀ, ਮੈਂ ਉੱਥੇ ਫੜੇ, ਇੱਕ ਭੱਜ ਗਿਆ, ਇੱਕ ਫੜ ਲਿਆ। ਜਲਦੀ ਭੇਜ ਦਿਓ ਭਾਜੀ ਪਲੀਜ਼, ਇੱਕ ਵਾਰੀ ਬੂਥਾਂ ਦੇ ਫਿਰ ਕਾਲਿੰਗ ਕਰਾ ਦਿਓ। ਕੋਈ ਲੜਾਈ ਝਗੜਾ ਮੈਂ ਚਾਹੁੰਦਾ ਨਹੀਂ, ਪਿਆਰ ਨਾਲ ਜਿਹਨੂੰ ਮਰਜ਼ੀ ਲੋਕ ਵੋਟ ਪਾਉਣ, ਕੋਈ ਗੱਲ ਨਹੀਂ। ਜਲਦੀ ਗੁਰਦੁਆਰੇ ਦੇ ਬਾਹਰ ਆ ਜਾਓ। ਮਾਡਲ ਇਹ ਮੇਰੀ ਹੈ ਜੀ, ਇਹ ਇਮਾਨਦਾਰ ਸਰਕਾਰ। ਵਰਕਰ ਨਹੀਂ ਹੈਗਾ ਇੱਥੇ, ਵਰਕਰ ਨਹੀਂ ਹੈਗੇ ਇੱਥੇ, ਪੈਸੇ ਨਾਲ ਵਰਕਰ ਨਹੀਂ ਮਿਲੇ।
ਯਾਰ, ਇੱਕ ਮਿੰਟ ਪਰੇ ਹੋ ਭਾਈ, ਲਾਈਵ ਕਰਦੇ ਭਾਈ, ਲਾਈਵ।
ਬਠਿੰਡੇ ਚੱਕ ਕੇ ਆ ਗਏ ਮੂੰਹ। ਦਿੱਤਾ ਕੀ ਪੰਜਾਬ ਨੂੰ? ਇਹ ਦਿੱਤਾ ਕੀ ਹੈ ਪੂਰੇ ਪੰਜਾਬ ਨੂੰ? ਦੱਸ ਕੀ ਦਿੱਤਾ ਕੀ ਹੈ? ਲੁੱਟ ਕੇ ਖਾ ਗਏ ਚੋਰ। ਤੁਹਾਨੂੰ ਮਾਮਾ ਲੋਕਾਂ ਨੇ 92 ਐਮਐਲਏ ਬਣਾਏ, 92 ਐਮਐਲਏ ਵੀ ਪੰਜਾਬ ਦੇ ਲੋਕਾਂ ਦੇ ਧੀਆਂ ਦੇ ਲੋਕਾਂ ਦੇ ਅਧਿਕਾਰ ਖਾ ਗਏ ਉਹ ਚੋਰ। ਤੁਹਾਨੂੰ ਲੋਕਾਂ ਨੇ ਪੰਜਾਬ ਦੇ 92 ਐਮਐਲਏ ਬਣਾਏ, ਗਰੀਬਾਂ ਨੇ 92 ਐਮਐਲਏ। ਅੱਜ ਗਰੀਬ ਦੇ ਲੋਕਾਂ ਦੇ ਬੱਚੇ ਲੁੱਟ ਰਹੇ ਹੋ ਤੁਸੀਂ, ਅੱਜ ਐਸ਼ਾਂ ਕਰ ਰਹੇ ਹੋ। ਅਮਰੀਕ ਜੀ, ਐ ਨਾ ਕਰੋ, ਬਾਹਰ ਲੋਕਲ ਬੰਦੇ ਬਿਠਾਓ, ਨਾ ਕਰੋ। ਤੁਸੀਂ ਮੇਰੇ ਭਰਾ ਹੋ, ਤੁਸੀਂ ਮੇਰੇ ਭਰਾ ਹੋ, ਮੇਰੇ ਬਜ਼ੁਰਗ ਹੋ, ਮੇਰੇ ਭਰਾ ਹੋ। ਤੁਹਾਡੇ ਬੱਚੇ ਆ, ਤੁਹਾਡੀ ਫੋਟੋ।
ਆ ਦੇਖੋ ਜੀ, ਅਮਰਦੀਪ ਸਿੰਘ ਰਾਜਨ, ਯੂਥ ਪ੍ਰਧਾਨ, ਆਮ ਆਦਮੀ ਪਾਰਟੀ, ਜ਼ਿਲ੍ਹਾ ਬਠਿੰਡਾ। ਦੇਖੋ ਇਹਨਾਂ ਦੀ ਬਦਮਾਸ਼ੀ ਆਮ ਆਦਮੀ ਪਾਰਟੀ ਵਾਲਿਆਂ ਦੀ। ਬਾਹਰੋਂ ਬੰਦੇ ਬੁਲਾ ਕੇ ਬੂਥਾਂ ਤੇ ਬਿਠਾ ਰਹੇ ਨੇ ਤੇ ਲੋਕਾਂ ਨੂੰ, ਭੋਲੇ ਭਾਲੇ ਨੂੰ ਧਮਕਾ ਰਹੇ ਨੇ ਜੀ। ਆਹ ਦੇਖੋ ਵਿਜ਼ਿਟਿੰਗ ਕਾਰਡ, ਅਮਰਦੀਪ ਸਿੰਘ ਰਾਜਨ, ਪੰਜਾਬ ਜਲ ਸਰੋਤ ਪ੍ਰਬੰਧ ਡਾਇਰੈਕਟਰ।
ਇਹ ਬਦਮਾਸ਼ ਆਏ। ਦੂਜਾ ਕਿੱਥੇ ਭੱਜਿਆ ਈ ਓਏ? ਦੂਜਾ ਕਿੱਥੇ? ਹਾਂ, ਕਿੱਥੇ ਹੋ? ਕਿੱਥੇ ਭੱਜਿਆ? ਕਿੱਥੇ ਭੱਜਿਆ?
ਸੰਨੀ ਆਹਲੂਵਾਲੀਆ ਕਿੱਥੇ ਹੋ? ਮੈਂ ਕਿਹਾ ਬਦਮਾਸ਼ ਸੰਨੀ ਆਲੂ। ਸੰਨੀ ਉਹ ਇਕੱਲਾ ਹੀ ਨਾ ਕੋਈ ਹੋਰ? ਸੰਨੀ ਦੇ ਨਾਲ ਕੋਈ ਸੰਨੀ ਨਾਲ ਸੰਨੀ ਨਾਲ ਮਿਲੇ ਕੋਈ ਗੱਲ ਨਹੀਂ। ਮੈਂ ਉਹਨੂੰ ਕਹਿ ਦੇਣਾ ਸੰਨੀ ਇਹਦੇ ਨਾਲ। ਇਹ ਦੇਖੋ ਜੀ, ਗੁਰਕੇ ਬੁਲਾਏ ਇਹਨਾਂ ਨੇ ਬਠਿੰਡੇ ਤੋਂ, ਲੋੜ ਪੈ ਗਈ ਬਠਿੰਡੇ ਦੇ ਲੋਕਾਂ ਦੀ। ਕਿੱਥੇ ਤੇ ਸੰਨੀ ਆਹਲੂਵਾਲੀਆ ਬੁਲਾਉਣ ਨੂੰ? ਇਹ ਮੇਰੇ ਵੀ ਮੇਰਾ ਪਰਿਵਾਰ ਹੈ, ਇਹ ਵੀ ਮੇਰਾ ਪਰਿਵਾਰ ਹੈ। ਆ ਜਿਹੜੇ ਆਮ ਆਦਮੀ ਬੱਚੇ ਆ, ਮੇਰਾ ਉਹਨਾਂ ਨਾਲ ਪਿਆਰ ਹੈ। ਤੁਸੀਂ ਆ ਕੇ ਬੂਥਾਂ ਤੇ ਬਹਿ ਗਏ ਹੋ। ਤੇਰੀ ਫੋਟੋ ਹੈ, ਤੇਰੀ ਫੋਟੋ ਪਹਿਲੇ ਤੂੰ ਬੂਥ ਤੇ ਬੈਠਾ, ਤੂੰ ਇੱਥੇ ਬਾਅਦ ਤੋਂ ਆਇਆ। ਤੇਰੀ ਫੋਟੋ ਹੈ ਮੇਰੇ ਕੋਲ, ਮੈਂ ਤੈਨੂੰ ਲੱਭਣ ਤੈਨੂੰ ਮੈਂ ਘੰਟੇ ਤੱਕ ਲੱਭ ਲਿਆ। ਹਾਂ, ਸੰਨੀ ਆਹਲੂਵਾਲੀਆ ਨਾਲ, ਸੰਨੀ ਆਹਲੂਵਾਲੀਆ ਚੇਅਰਮੈਨ ਸੀਵਰ ਬੋਰਡ ਦਾ, ਉਹਦੀ ਫੋਟੋ ਹੈ। ਉਹ ਭੱਜ ਗਿਆ, ਇਹ ਰਹਿ ਗਿਆ। ਸੰਨੀ ਆਹਲੂਵਾਲੀਆ ਉਹ ਭੱਜ ਗਿਆ, ਸੰਨੀ ਆਹਲੂਵਾਲੀਆ ਇਹ ਨਾਲ।
ਉਹਦੀ ਫੋਟੋ ਸੀਗੀ ਨਾਲ?
ਹਾਂ ਹੈਗੀ ਆ ਮੇਰੇ ਕੋਲ ਭਾਜੀ, ਮੈਂ ਤਾਂ ਘੰਟਾ ਲੱਭਣ ਡਿਆ। ਕੱਲ ਦੂਜੇ ਪੱਗਾਂ ਪਾਈਆਂ ਰੰਗਾਂ ਨੇ। ਇਹ ਲੋਕਾਂ ਨੂੰ ਬਦਮਾਸ਼ ਸਮਝਿਆ ਇੱਥੇ। ਉਹ ਕੈਮਰੇ ਲੱਗੇ ਦੁਕਾਨਾਂ ਤੇ, ਮੱਥੇ ਕੈਮਰੇ ਲੱਗੇ ਆ, ਮਰ ਜਾਏਗਾ, ਝੂਠ ਨਾ ਬੋਲ। ਹਾਂਜੀ, ਤੁਸੀਂ ਲੋਕਾਂ ਨੂੰ ਕੀ ਇਨਸਾਫ ਦਿਓਗੇ? ਪੰਜਾਬ ਦੇ ਲੋਕ ਰੋ ਰਹੇ, ਤਰਾਹੀ ਤਰਾਹੀ ਕਰ ਰਹੇ, ਨੌਕਰੀਆਂ ਦਿੰਦੇ ਲੋਕਾਂ ਨੂੰ, ਲੋਕਾਂ ਦੇ ਘਰ ਰੋਜ਼ਗਾਰ ਦੇ ਦਿੰਦੇ। ਹਾਂਜੀ, ਕਰ ਲਓ ਸਾਈਡ ਬੋਰਡ ਸਾਰਾ। ਕਿੱਦਾਂ ਮਨੀ ਬੈਠੇ ਹੋ? ਤਾਂ ਬੈਠੋ ਬੈਠੋ, ਆਪਕੇ ਬੈਠੋ।
ਛੱਡਿਓ ਨਾ ਇਹਨੂੰ।
ਛੱਡਣਾ ਕਿਹਦਾ ਆਪਾਂ? ਜਿਹੜਾ ਆਂਦਾ ਬਾਹਰਲਾ ਬੰਦਾ, ਲੋਕਲ ਆਪਣੇ ਭਰਾ ਆ ਸਾਰੇ, ਜਿੰਨੇ ਵੀ ਲੋਕ ਜਿਹੜੀ ਮਰਜ਼ੀ ਪਾਰਟੀ ਟੇਬਲ ਤੇ ਬਹਿਣ, ਸਾਡੀ ਕੋਈ ਗਿਲਾ ਨਹੀਂ ਕਿਸੇ ਨਾਲ। ਬਾਹਰਲਾ ਬੰਦਾ ਨਹੀਂ ਬਹਿਣ ਦੇਣਾ, ਆਪਣੇ ਲੋਕਲ ਬਹਿਣ, ਇਹ ਵੀ ਮੇਰੇ ਭਰਾ ਹੀ ਹੈ। ਪਾਰਟੀ ਅਲੱਗ ਅਲੱਗ ਵਿਚਾਰ ਕੀ ਹੋ ਗਿਆ?
ਦੁਨੀਆ ਦੀ ਮਰਜ਼ੀ ਹੈ, ਤੁਸੀਂ ਏਦਾਂ ਨਾ ਨਾ ਕਰੋ। ਬਾਹਰਲਾ ਬੰਦਾ ਨਹੀਂ ਬੈਠਣਾ ਚਾਹੀਦਾ। ਤੁਸੀਂ ਬਾਹਰਲੇ ਬੰਦੇ ਦਾਰੂ ਵੰਡਣ ਦੇ ਰਾਤੀ। ਕਮਾਲ ਦੀ ਗੱਲ ਹੈ, ਵੋਟ ਜਿਹਨੂੰ ਮਰਜ਼ੀ ਦੁਨੀਆ ਪਾਏ, ਤੁਸੀਂ ਏਦਾਂ ਨਾ ਨਾ ਕਰੋ ਬਾਹਰਲੇ ਬੰਦੇ ਆ ਕੇ। ਸੱਚ ਤੇ ਚੱਲੋ। ਹਾਂ, ਇਹਦਾ ਫੋਨ ਵੀ ਹੁਣ ਉੱਥੇ ਹੀ ਬਰਾਮਦ ਹੋਇਆ ਵਾ।
ਹੋਇਆ ਕੀ? ਤੁਸੀਂ ਕਰਦੇ ਕੀ ਵੀ ਬਦਮਾਸ਼ੀ ਆ ਕੇ ਇੱਥੇ? ਤੁਸੀਂ ਭੈਣਾਂ ਨੂੰ ਡਰਾ ਰਹੇ ਹੋ? ਇਹ ਤੁਹਾਡੀ ਇਨਸਾਨੀਅਤ ਹੈ? ਸ਼ਰਮ ਕਰੋ, ਸ਼ਰਮ।
ਭਾਜੀ, ਤੁਸੀਂ ਇੱਥੇ ਰਹੋ, ਪਹਿਲਾਂ ਪੁਲਿਸ ਬੁਲਾ ਕੇ ਜਾਇਓ।
ਤੂੰ ਆ ਜਾ, ਲੈ ਚਲਾ ਕੇ ਆ ਜਾ, ਲੈ ਜਾ।
ਮੈਂ ਉਹ ਸਾਹਮਣੇ ਆ ਬੂਥ ਦੇ, ਮੈਂ ਸਭ ਕੁਝ ਦੇਖਦੀ ਪਈ ਆ।
ਜਿੱਤਨਾ ਨਾਲ ਫੜਿਆ ਜੀ।
ਮੈਂ ਬੈਠੀ ਆ, ਦੀਦੀ ਬੈਠੀ ਆ। ਤੁਸੀਂ
ਦੇਖੋ ਦੇਖੋ ਕੌਣ ਹੈ, ਕੌਣ ਹੈ, ਕੌਣ ਹੈ? ਇਹ ਨਹੀਂ ਭਾਈ, ਉਹ ਜੀ ਆ ਜਾ। ਤੈਨੂੰ ਕਾ ਬੁਲਾ Bhagwant Mann ਨੂੰ, ਤੈਨੂੰ ਕਾ ਬੁਲਾ, Bhagwant Mann ਨੂੰ ਬੁਲਾ। ਕੀ ਆਪਾਂ ਕਿਹੜੇ ਲੋਕਾਂ ਨੂੰ ਜਵਾਬ ਦੋਗੇ ਤੁਸੀਂ ਯਾਰ?
ਮੇਰੇ ਬੰਦੇ ਨੂੰ ਲੱਭਣ ਨਹੀਂ ਦਿੰਦੇ ਬਾਅਦ ਚੋਂ, ਤੂੰ ਗਲਤੀ ਨਾਲ ਰਹਿ ਗਿਆ, ਮੁਲਾਜ਼ਮਾਂ ਪਹਿਲੇ ਵੜਦੇ ਆ। ਅੱਜ ਲੋਕਤੰਤਰ ਦਾ ਉਹ ਪਵਿੱਤਰ ਦਿਨ ਹੈ ਜਿਹਨੂੰ ਅਸੀਂ ਮਤਦਾਨ ਕਹਿੰਦੇ ਆ, ਮਤ ਦਾ ਦਾਨ। ਅੱਜ ਲੋਕ ਆਪਣੇ ਜਲੰਧਰ ਦੇ ਲਈ, ਆਪਣੇ ਹਲਕੇ ਦੇ ਲਈ ਲੋਕ ਜੋ ਵੀ ਚਾਹੁੰਦੇ ਆ, ਲੋਕਾਂ ਦੇ ਮਨਾਂ ਦੇ ਵਿੱਚ ਹੈ ਕਿ ਕਿਹੜਾ ਅੱਛਾ ਲੋਕ ਸੇਵਾ ਕਰ ਸਕਦਾ, ਕਿਹੜੀ ਪਾਰਟੀ ਸੇਵਾ ਕਰ ਸਕਦੀ, ਲੋਕ ਜਾ ਕੇ ਉਹਨੂੰ ਵੋਟ ਦੇਣਗੇ। ਮੈਂ ਇਹੀ ਅਪੀਲ ਕਰਾਂਗਾ, ਵੋਟ ਪਾਉਣ ਜ਼ਰੂਰ ਜਾਓ, ਜਿਹਨੂੰ ਮਰਜ਼ੀ ਪਾਓ, ਮੇਰੀ ਉਹ ਨਹੀਂ ਲੋਕਾਂ ਨੂੰ ਅਪੀਲ, ਕਿਉਂਕਿ ਲੋਕਾਂ ਦਾ ਆਪਣੇ ਮਨਾਂ ਦਾ ਮਨ ਹੈ। ਪਰ ਕੁਝ ਲੋਕ ਜਿਹੜੇ ਬਾਹਰੋਂ ਆ ਕੇ ਅੱਜ ਡਰਾ ਰਹੇ ਬੂਥਾਂ ਤੇ ਬੈਠੇ ਆ ਬਦਮਾਸ਼, ਉਹਨਾਂ ਨੂੰ ਮੈਂ ਇਹੀ ਕਹਾਂਗਾ, ਪਲੀਜ਼ ਜਲੰਧਰ ਵੈਸਟ ਛੱਡ ਕੇ ਚਲੇ ਜਾਓ, ਨਹੀਂ ਤੇ ਸਖਤ ਤੋਂ ਸਖਤ ਕਾਰਵਾਈ ਕਰਾਉਂਗਾ। ਬਾਅਦ ਦੇ ਵਿੱਚ ਨਾ ਕਹੀਓ ਕਿਸੇ ਦਾ ਕੋਈ ਨਿੱਜੀ ਨੁਕਸਾਨ ਹੋ ਗਿਆ, ਉਹ ਪੁਲਿਸ ਜ਼ਿੰਮੇਵਾਰ ਹੋਏਗੀ।
ਇਹ ਪੰਜਾਬ ਦੇ ਡੀਜੀਪੀ ਨੂੰ ਤੁਹਾਡੇ ਵੱਲੋਂ ਸੁਸ਼ੀਲ ਰਿੰਕੂ ਵੱਲੋਂ ਵੀ ਲੈਟਰ ਲਿਖੀ ਗਈ ਸੀ, ਹਾਂ ਵੀ ਕਿਹੜੇ ਇਲੈਕਸ਼ਨ ਹੈ ਉਹ ਪੀਸਫੁਲ ਕਰਾਈ ਜਾਣ, ਮਾਹੌਲ ਨਾ ਖਰਾਬ ਕੀਤਾ।
ਪੰਜਾਬ ਦੇ ਡੀਜੀਪੀ ਸਾਹਿਬ ਕਿਸੇ ਤਰੀਕੇ ਦਾ ਲਾਅ ਐਂਡ ਆਰਡਰ ਉਹਨਾਂ ਦਾ ਕੰਟਰੋਲ ਨਹੀਂ ਹੈ। ਉਹ ਅੱਜ ਕਠਪੁਤਲੀ ਬਣਿਆ ਸਰਕਾਰ ਦੇ, ਸਰਕਾਰ ਦੇ ਨੇਤਰਤਵ ਦੇ ਵਿੱਚ ਉਹ ਕੰਮ ਕਰ ਰਹੀ ਹੈ। ਪੁਲਿਸ ਖੁਦ ਹੀ ਅੱਜ ਆਮ ਆਦਮੀ ਦਾ ਕੰਮ ਕਰ ਰਹੀ ਹੈ।
ਕੀ ਪੁਲਿਸ ਨੇ ਮੌਕੇ ਤੇ ਪੁਲਿਸ ਆ ਗਈ ਸੀ?
ਲੈ ਕੇ ਚਲੇ ਗਈ ਉਹਨਾਂ ਨੂੰ। ਜਿਹੜੇ ਬਠਿੰਡੇ ਤੋਂ ਭਾਈ ਸਾਹਿਬ ਇੱਕ ਫੜੇ, ਇੱਕ ਭੱਜ ਗਏ ਆ। ਸੰਨੀ ਆਹਲੂਵਾਲੀਆ ਜੀ ਭੱਜ ਗਏ ਆ। ਜਿਨ੍ਹਾਂ ਨੂੰ ਫੜਿਆ ਉਹਨਾਂ ਨੂੰ ਅਰੈਸਟ ਕਰ ਲਿਆ। ਅਗਰ ਦੁਬਾਰਾ ਕਿਤੇ ਮੈਨੂੰ ਫਿਰ ਲੱਭੇ ਬੂਥਾਂ ਦੇ ਉੱਤੇ, ਮੈਂ ਸਖਤ ਐਕਸ਼ਨ ਲਵਾਂਗਾ।
ਕੀ ਨਾਮ ਸੀ ਇਹ ਕਿਹੜੇ ਫੜੇ ਗਏ ਹੈਗੇ?
ਪਤਾ ਨਹੀਂ ਮੈਨੂੰ ਉਹਨਾਂ ਦਾ ਕੌਣ ਹੈ। ਚੱਲ ਅਮਰਦੀਪ ਰਾਏ ਕੋਈ ਬਠਿੰਡੇ ਦੇ ਆ।
ਕਿੱਥੇ?